ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸੰਗਤਸਰ ਗਾਦੜਪਤੀ ਬੋਹਾ ਵਿਖੇ ਦਾਸ ਭਾਈ ਗੁਰਮੀਤ ਸਿੰਘ ਜੀ, ਪ੍ਰਚਾਰਕ ਧਰਮ ਪ੍ਰਚਾਰ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਸਾਹਿਬ ਤਲਵੰਡੀ ਸਾਬੋ ਅਤੇ ਦਾਸ ਦੇ ਨਾਲ ਗਿਆਨੀ ਜਸਵਿੰਦਰ ਸਿੰਘ ਜੀ, ਜੋ ਕਿ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਆਲ ਇੰਡੀਆ ਦੇ ਸਰਪ੍ਰਸਤ ਹਨ, ਜੋ ਕਿ ਗੁਰਦੁਆਰਾ ਸੰਗਤਸਰ ਗਾਦੜਪੱਤੀ ਬੋਹਾ ਵਿਖੇ ਬਤੌਰ ਹੈੱਡ ਗ੍ਰੰਥੀ ਦੀਆਂ ਸੇਵਾਵਾਂ ਦੇ ਨਾਲ ਨਾਲ ਪ੍ਰਚਾਰ ਪ੍ਰਸਾਰ ਦੀਆਂ ਸੇਵਾਵਾਂ ਵੀ, ਪੰਥਕ ਕਾਰਜ ਵੀ ਨਿਭਾਉਂਦੇ ਰਹਿੰਦੇ ਹੈ। ਸੋ ਅੱਜ ਪਤਾ ਚੱਲਿਆ ਹੈ ਕਿ ਜੋ ਕਿ ਸਿੱਖ ਕੌਮ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜੋ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨੇ, ਉਹਨਾਂ ਦੇ ਵਿੱਚ ਬਣਾਉਣ ਪ੍ਰਤੀ ਵਾਧਾ ਹੋਇਆ ਹੈ, ਜੋ ਕਿ ਦਸ ਮਾਰਚ ਤੱਕ ਦਾ ਸਮਾਂ ਵਧਾ ਦਿੱਤਾ ਗਿਆ ਹੈ। ਜਿਨ੍ਹਾਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ ਨਵੀਆਂ ਵੋਟਾਂ ਬਣਾਉਣੀਆਂ, ਉਹ ਵੀ ਦਸ ਮਾਰਚ ਤੱਕ ਬਣਾ ਸਕਦੇ ਹੈ ਅਤੇ ਜਿਨ੍ਹਾਂ ਦੇ ਕੋਈ ਇਤਰਾਜ਼ ਹੈ, ਕੋਈ ਵੋਟਾਂ ਦੇ ਵਿੱਚ ਕੋਈ ਨਾਂ ਦੇ ਵਿੱਚ ਗਲਤੀ ਹੈ, ਉਹ ਵੀ ਆਪਦੀ ਠੀਕ ਕਰਵਾ ਸਕਦੇ ਹੈ। ਸੋ ਵੱਧ ਤੋਂ ਵੱਧ ਬੀਬੀਆਂ, ਭੈਣਾਂ, ਬੱਚੀਆਂ ਵੋਟਾਂ ਬਣਾਉਣ, ਖਾਸ ਕਰਕੇ ਬੀਬੀਆਂ, ਭੈਣਾਂ, ਸਤਿਕਾਰਯੋਗ ਬਜ਼ੁਰਗ ਮਾਵਾਂ, ਇਹ ਤਾਂ ਸਾਰੀਆਂ ਹੀ ਵੋਟਾਂ ਬਣਵਾਉਣ ਜਿਨ੍ਹਾਂ ਦੇ ਨਾਂ ਦੇ ਨਾਲ ਕੌਰ ਲੱਗਦਾ। ਦੂਸਰੀ ਗੱਲ, ਜਿਹੜੇ ਅੰਮ੍ਰਿਤਧਾਰੀ ਸਿੰਘ ਵੋਟਾਂ ਬਣਵਾਉਣ ਬੰਨਿਓ ਰਹਿ ਗਏ ਆ, ਉਹਨਾਂ ਦੇ ਨਾਲ ਨਾਲ ਜਿਹੜੇ ਕੋਈ ਜਿਨ੍ਹਾਂ ਦੇ ਨਾਂ ਦੇ ਨਾਲ ਸਿੰਘ ਲੱਗਦਾ, ਕੇਸ ਅਤੇ ਦਾੜ੍ਹਾ ਹੈ, ਉਹ ਵੀ ਭਾਈ ਆਪੋ ਆਪਦੀਆਂ ਵੋਟਾਂ ਜ਼ਰੂਰ ਬਣਾਓ, ਕਿਉਂਕਿ ਵੋਟ ਪਾਉਣੀ ਉਹ ਆਪਣੀ ਆਪਣੇ ਆਪ 'ਤੇ ਡਿਪੈਂਡ ਕਰਦਾ ਕਿਹਨੂੰ ਵੋਟ ਪਾਉਣੀ ਹੈ। ਪਰ ਗੱਲ ਇਹ ਹੈ ਵੀ ਸਾਡੀ ਗਿਣਤੀ ਦਾ ਸਵਾਲ ਹੈ, ਕਿਉਂਕਿ ਏਜੰਸੀਆਂ ਪਹਿਲਾਂ ਹੀ ਸਾਨੂੰ ਘੱਟ ਗਿਣਤੀ ਐਲਾਨ ਚੁੱਕੀ ਹੈ। ਸੋ ਇਸ ਵਾਸਤੇ ਵੱਧ ਤੋਂ ਵੱਧ ਭਾਈ ਵੋਟਾਂ ਬਣਵਾਓ ਜਿਹੜੇ ਕੋਈ ਵੋਟਾਂ ਬਣਵਾਉਣ ਤੋਂ ਰਹਿ ਗਏ ਹੈ। ਸੋ ਇੰਨੀਆਂ ਬੇਨਤੀਆਂ ਸਾਰਿਆਂ ਨੇ ਪ੍ਰਵਾਨ ਕਰਨੀਆਂ। ਹੁਣ ਮੈਂ ਗਿਆਨੀ ਜਸਵਿੰਦਰ ਸਿੰਘ ਜੀ ਨੂੰ, ਜੋ ਸਾਡੇ ਨਾਲ ਬੈਠੇ ਆ, ਸੋ ਇਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਉਹ ਵੀ ਵੋਟਾਂ ਸੰਬੰਧੀ ਆਪ ਸੰਗਤਾਂ ਦੇ ਨਾਲ ਕੋਈ ਚੰਦ ਸ਼ਬਦ, ਕੁਝ ਵਿਚਾਰਾਂ ਸਾਂਝੀਆਂ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗਿਆਨੀ ਗੁਰਮੀਤ ਸਿੰਘ ਜੀ, ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿਦਵਾਨ ਪ੍ਰਚਾਰਕ, ਜਿਨ੍ਹਾਂ ਦਾ ਮਾਨਸਾ ਜ਼ਿਲ੍ਹੇ ਦੇ ਵਿੱਚ ਬਹੁਤ ਸੁਚੱਜੇ ਢੰਗ ਨਾਲ ਪ੍ਰਚਾਰ ਚੱਲ ਰਿਹਾ। ਦਾਸ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਨਿੱਜੀ ਤੌਰ 'ਤੇ ਵੀ ਸਾਰੇ ਪਿੰਡਾਂ ਦੇ ਵਿੱਚ ਵਿਚਰਦੇ ਰਹਿੰਦੇ ਆ, ਪੰਥਕ ਵਿਚਾਰਾਂ ਕਰਦੇ ਰਹਿੰਦੇ ਆ। ਅੱਜ ਵੀ ਇਹ ਸਾਡੇ ਕੋਲ ਇੱਥੇ ਗੁਰਦੁਆਰਾ ਸੰਗਤਸਰ ਸਾਹਿਬ ਗਾਦੜਪੱਤੀ ਬੋਹਾ ਦੇ ਵਿੱਚ ਔਰ ਪੰਥਕ ਵਿਚਾਰਾਂ ਕਰਨ ਲਈ ਆਏ ਸਨ। ਤੇ ਔਰ ਜਦੋਂ ਪਤਾ ਲੱਗਿਆ, ਕਿਉਂਕਿ ਵੋਟਾਂ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀਆਂ ਜਿਹੜੀਆਂ ਬਣਨ ਜਾ ਰਹੀਆਂ ਹਨ, ਪਹਿਲਾਂ ਇਹਨਾਂ ਦੀ ਡੇਟ ਲੰਘ ਚੁੱਕੀ ਹੈ ਅਤੇ ਦਾਸ ਨੂੰ ਨਹੀਂ ਸੀ ਪਤਾ ਵੀ ਡੇਟ ਲੰਘ ਚੁੱਕੀ ਹੈ, ਦੁਬਾਰਾ ਡੇਟ ਮਿਲ ਗਈ ਹੈ। ਹੁਣ ਦਸ ਮਾਰਚ ਤੀਜਾ ਮਹੀਨਾ ਦੋ ਹਜ਼ਾਰ ਪੱਚੀ ਤੱਕ ਇਹ ਡੇਟ ਵੱਧ ਚੁੱਕੀ ਹੈ। ਔਰ ਜੋ ਕਿ ਸਾਡੇ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਵੋਟਾਂ ਬਣਾਉਣ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਸ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਹਰਿਆਣੇ ਦੀਆਂ ਲੰਘ ਕੇ ਗਈਆਂ ਨੇ, ਦਾਸ ਨੇ ਉਹਦੇ ਵਿੱਚ ਦੇਖਿਆ ਕਿ ਜਿਹੜੇ ਹੁਣ ਜਿਹੜੇ ਉੱਥੇ ਸਮਝ ਮੈਂਬਰ ਖੜ੍ਹੇ ਹੋਏ ਸੀ ਵੋਟਾਂ ਦੇ ਵਿੱਚ, ਜਦੋਂ ਖੜ੍ਹੇ ਹੋਣ ਤੋਂ ਬਾਅਦ ਕੀ ਹੁੰਦਾ ਵੀ ਯਾਰ ਆਪਣਾ ਬੰਦਾ ਹੈ ਅਤੇ ਆਪਾਂ ਜਿਤਾਈਏ ਉਹਨੂੰ। ਫਿਰ ਕੀ ਹੁੰਦਾ, ਯਾਰ ਮੇਰੀ ਤਾਂ ਵੋਟ ਨਹੀਂ ਬਣੀ ਯਾਰ, ਅਗਲਾ ਕਹਿੰਦਾ ਹੈ ਨਾ। ਇਹ ਮੈਂ ਇੱਕ ਦੇ ਮੂੰਹ ਤੋਂ ਨਹੀਂ ਸੁਣ ਕੇ ਆਇਆ, ਹਰਿਆਣੇ ਦੇ ਵਿੱਚ ਕਾਫੀ ਸਿੰਘਾਂ ਦੇ ਮੂੰਹ ਤੋਂ ਸੁਣਿਆ ਵੀ ਯਾਰ ਬੰਦਾ ਤਾਂ ਆਪਣਾ ਖੜ੍ਹਾ ਹੋਇਆ ਸੀ ਪਰ ਵੋਟ ਨਹੀਂ ਬਣੀ, ਕੀ ਕਰੀਏ। ਕਹਿਣ ਤੋਂ ਭਾਵ ਹੈ ਵੋਟ ਪਾਓ ਜਾਂ ਨਾ ਪਾਓ, ਇਹ ਬਾਅਦ ਦੀ ਗੱਲ ਹੈ।
ਬਿਲਕੁਲ।
ਪਰ ਦਾਸ ਇਹ ਬੇਨਤੀ ਵਾਰ-ਵਾਰ ਕਿਉਂ ਕਰਦਾ? ਕਿਉਂਕਿ ਹੋ ਸਕਦਾ ਤੁਹਾਡਾ ਬੰਦਾ ਖੜ੍ਹਾ ਹੋ ਜੇ, ਜੇ ਤੁਹਾਡਾ ਸਿੰਘ ਕੋਈ ਤੁਹਾਡਾ ਮਿੱਤਰ ਪਿਆਰਾ ਹੋ ਗਿਆ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਹੋ ਗਿਆ ਖੜ੍ਹਾ ਵੋਟਾਂ ਦੇ ਵਿੱਚ, ਫਿਰ ਤੁਸੀਂ ਕਹੋਗੇ ਯਾਰ ਸਾਡੀ ਤਾਂ ਵੋਟ ਨਹੀਂ ਬਣੀ ਅਤੇ ਅਸੀਂ ਕੀ ਕਰੀਏ ਹੁਣ। ਫਿਰ ਤੁਸੀਂ ਮੌਕੇ 'ਤੇ ਭੱਜੋਗੇ, ਮੌਕੇ 'ਤੇ ਭੱਜਣ ਨਾਲੋਂ ਮੌਕੇ 'ਤੇ ਨਾਲੇ ਵੋਟ ਨਹੀਂ ਬਣਨੀ। ਇਸ ਕਰਕੇ ਬੇਨਤੀ ਹੈ, ਸਾਡੇ ਦੋ ਨੁਕਸਾਨ ਹੋਣਗੇ ਕਿ ਇੱਕ ਤਾਂ ਸਾਡੀ ਸਿੱਖੀ ਦੀ ਵੋਟ ਘਟੇਗੀ, ਦੂਸਰਾ ਨੁਕਸਾਨ ਇਹ ਹੋਵੇਗਾ ਕਿ ਜਿਹਨੂੰ ਤੁਸੀਂ ਜਿਤਾਉਣਾ ਚਾਹੁੰਦੇ ਹੋਵੋਗੇ ਉਹ ਬੰਦਾ ਵੀ ਤੁਹਾਡਾ ਹੋ ਸਕਦਾ ਤੁਹਾਡੀ ਇੱਕ ਵੋਟ ਵਾਸਤੇ ਹਰ ਜੇ, ਜਿਹਨੂੰ ਤੁਸੀਂ ਜਿਤਾਉਣ ਦੇ ਵਿੱਚ ਯਤਨ ਕਰ ਰਹੇ ਹੋਵੋਗੇ। ਇਸ ਕਰਕੇ ਬੇਨਤੀ ਹੈ, ਗਿਆਨੀ ਜੀ ਨੇ ਵੀ ਬੋਲ ਬੋਲਿਆ ਕਿ ਅਸੀਂ ਕੋਈ ਇਹ ਪ੍ਰਚਾਰ ਕਰਨ ਲਈ ਨਹੀਂ ਇਹ ਵੀਡੀਓ ਬਣਾ ਰਹੇ ਵੀ ਤੁਸੀਂ ਵੋਟਾਂ ਫਲਾਨੇ ਨੂੰ ਪਾਓ। ਜਿਹਨੂੰ ਤੁਹਾਡਾ ਦਿਲ ਕਰਦਾ ਵੋਟ ਉਹਨੂੰ ਪਾਇਓ, ਜਿਹਨੂੰ ਤੁਹਾਡਾ ਦਿਲ ਕਰਦਾ ਖੜ੍ਹਾ ਉਹਨੂੰ ਕਰੋ।
ਬਿਲਕੁਲ।
ਔਰ ਇਹ ਨਹੀਂ ਕਿ ਫਲਾਨੇ ਨੂੰ ਖੜ੍ਹਾ ਹੋ ਫਲਾਨਾ ਖੜ੍ਹਾ ਹੋ ਗਿਆ ਜੀ ਅਤੇ ਚਲੋ ਠੀਕ ਹੈ ਆਪਾਂ ਉਹਨੂੰ ਵੋਟਾਂ ਪਾ ਦਾਂਗੇ। ਨਹੀਂ, ਸਾਰੀਆਂ ਗੱਲਾਂ ਦਾ ਅੱਜ ਸਾਨੂੰ ਧਿਆਨ ਦੇਣ ਦੀ ਲੋੜ ਹੈ। ਜਿਹਨੂੰ ਖੜ੍ਹਾ ਕਰਨਾ ਚਾਹੁੰਦੇ ਹੋ ਉਹ ਖੜ੍ਹਾ ਕਰੋ ਸਿੰਘ। ਦੂਸਰੀ ਬੇਨਤੀ ਹੈ, ਜਿਹੜੇ ਆਪੇ ਖੜ੍ਹੇ ਸਿੰਘ ਨੇ, ਭਾਵ ਕਿਸੇ ਵੀ ਪਾਰਟੀ ਵੱਲੋਂ ਵੱਲੋਂ ਹੁੰਦਾ ਔਰ ਕਿਸੇ ਨੂੰ ਵੀ ਤੁਸੀਂ ਵੋਟ ਪਾਉਣਾ ਚਾਹੁੰਦੇ ਹੋ, ਉਹ ਬਾਅਦ ਦੀਆਂ ਗੱਲਾਂ ਹਨ, ਪਰ ਵੋਟ ਜ਼ਰੂਰ ਬਣਾਓ। ਇਹਦੇ ਨਾਲ ਸਾਡਾ ਨੁਕਸਾਨ ਹੈ ਜੇ ਨਾ ਵੋਟ ਬਣੇ। ਕਿਉਂ? ਕਿਉਂਕਿ ਸਾਡੀ ਸਿੱਖੀ ਦੀ ਵੋਟ, ਸਾਡੀ ਸਿੱਖੀ ਦੀ ਗਿਣਤੀ ਤਾਂ ਹੀ ਹੋਊਗੀ ਜੇ ਸਾਡੀ ਵੋਟ ਬਣੀ ਹੋਊਗੀ। ਭਾਵੇਂ ਊਂ ਅਸੀਂ ਲੱਖ ਵਾਰੀ ਸਿੱਖ ਅਖਵਾਈਏ, ਪਰ ਜੇ ਸਾਡੀ ਵੋਟ ਨਹੀਂ ਬਣੀ ਤਾਂ ਅਸੀਂ ਸਿੱਖੀ ਦੀ ਵੋਟ ਵਿੱਚੋਂ, ਗਿਣਤੀ ਵਿੱਚੋਂ ਬਾਹਰ ਹਾਂ।
ਸਿੱਖੀ ਵਿੱਚੋਂ ਬਾਹਰ ਹਾਂ ਕਹਿਣ ਤੋਂ ਭਾਵ ਹੈ। ਇਸ ਕਰਕੇ ਬੇਨਤੀ ਹੈ, ਵੋਟਾਂ ਪਾਉਣੀਆਂ ਬਣਾਉਣੀਆਂ ਜ਼ਰੂਰੀ ਹੈ। ਪਾਓ ਜਿਹਨੂੰ ਮਰਜ਼ੀ ਪਾਓ, ਭਾਵੇਂ ਨਾ ਪਾਓ, ਇਹ ਬਾਅਦ ਦੀਆਂ ਗੱਲਾਂ ਨੇ। ਇਸ ਕਰਕੇ ਸਾਰੀਆਂ ਸੰਗਤਾਂ ਵੋਟਾਂ ਬਣਾਓ ਦਸ ਮਾਰਚ ਤੋਂ ਪਹਿਲਾਂ ਪਹਿਲਾਂ। ਹਾਂ, ਦੂਸਰੀ ਬੇਨਤੀ ਇਹ ਵੀ ਧਿਆਨ ਦੇਣ ਦੀ ਹੈ, ਜਿਹੜੀਆਂ ਵੋਟਾਂ ਬਣ ਗਈਆਂ, ਆਪੋ ਆਪਣੀਆਂ ਵੋਟਾਂ ਚੈੱਕ ਕਰੋ। ਜੇ ਕੋਈ ਲਗਮਾਤਰ ਦਾ ਕੋਈ ਉੱਥੇ ਗਲਤੀ ਹੈ ਤਾਂ ਉਹ ਪਹਿਲਾਂ ਪਹਿਲਾਂ ਕਢਵਾ ਲਓ। ਇਹ ਵੀ ਬੇਨਤੀ ਹੈ, ਕਿਉਂਕਿ ਇਹ ਵੋਟਾਂ ਸਾਡੇ ਵਾਸਤੇ ਬਣਾਉਣੀਆਂ ਜ਼ਰੂਰੀ ਨੇ। ਦੂਸਰੀਆਂ ਵੋਟਾਂ ਨਾਲੋਂ ਵੀ, ਸਰਪੰਚੀ ਦੀਆਂ, ਐਮ ਐਲ ਏ ਦੀਆਂ ਵੋਟਾਂ ਨਾਲੋਂ ਵੀ ਜ਼ਰੂਰੀ ਹੈ, ਕਿਉਂਕਿ ਅਸੀਂ ਕਹੀ ਜਾਂਦੇ ਹਾਂ ਅਸੀਂ ਸਿੱਖ ਹਾਂ ਜੀ, ਅਸੀਂ ਸਿੰਘ ਹਾਂ ਜੀ, ਪਰ ਸਿੰਘ ਬਣ ਕੇ, ਸਿੱਖ ਹੋ ਕੇ ਅਸੀਂ ਜੇ ਵੋਟ ਨਾ ਬਣਾਈ ਤਾਂ ਸਿੱਖੀ ਤੋਂ ਬਾਹਰ ਹਾਂ। ਇਸ ਕਰਕੇ ਵੋਟ ਜ਼ਰੂਰ ਬਣਾਓ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪੋ ਆਪਣੇ ਹਲਕਿਆਂ ਵਿੱਚ, ਬਲਾਕਾਂ ਵਿੱਚ ਵੋਟਾਂ ਬਣੀਆਂ ਹੋਈਆਂ ਦਾ ਪਤਾ ਲਓ ਕਿ ਸਾਡੀ ਬਣ ਗਈ ਜਾਂ ਨਹੀਂ ਬਣ ਗਈ। ਜੇ ਬਣ ਗਈ ਤਾਂ ਉਹਦੇ ਵਿੱਚ ਕੋਈ ਗਲਤੀ ਤਾਂ ਨਹੀਂ ਹੈਗੀ ਨਾਮ ਦੇ ਵਿੱਚ ਜਾਂ ਪਿੰਡ ਵਿੱਚ ਜਾਂ ਪਿਤਾ ਦੇ ਨਾਮ ਵਿੱਚ ਕੋਈ ਵੀ ਹੈ, ਹੈ ਨਾ। ਇਸ ਕਰਕੇ ਬਹੁਤ ਸੰਗਤ, ਜਿਵੇਂ ਕਿ ਬੋਹਾ ਹਲਕੇ ਦੇ ਲੋਕ ਹੈ ਜਿਹੜੇ ਜਾਂ ਬੋਹਾ ਦੇ ਏਰੀਏ ਦੇ, ਉਹ ਬਹੁਤ ਜਿਨ੍ਹਾਂ ਨੂੰ ਲਗਨ ਹੈ ਉਹ ਵੋਟਾਂ ਆਪਣੀਆਂ ਚੈੱਕ ਕਰ ਚੁੱਕੇ ਨੇ, ਅਤੇ ਜਿਨ੍ਹਾਂ ਨੂੰ ਹਜੇ ਨਹੀਂ ਪਤਾ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੀਆਂ ਵੋਟਾਂ ਚੈੱਕ ਕਰੋ ਅਤੇ ਵੋਟਾਂ ਬਣਵਾਓ।
ਵੱਧ ਤੋਂ ਵੱਧ ਤੋਂ ਵੱਧ ਸ਼ੇਅਰ ਕਰ,
ਇਸ ਕਰਕੇ ਵੱਧ ਤੋਂ ਵੱਧ ਬੇਨਤੀ ਹੈ ਦਸ ਮਾਰਚ ਦੇ ਦਸ ਮਾਰਚ ਤੱਕ।
ਇਹਨੂੰ ਸ਼ੇਅਰ
ਹਾਂਜੀ ਹਾਂਜੀ, ਇੱਕ ਬੇਨਤੀ ਜ਼ਰੂਰ ਹੈ ਕਿ ਇਹ ਵੀਡੀਓ ਜਾਣਕਾਰੀ ਲਈ, ਕਿਉਂਕਿ ਮੈਨੂੰ ਵੀ ਪਤਾ ਨਹੀਂ ਸੀ ਵੀ ਵੋਟਾਂ ਦੀ ਜਿਹੜੀ ਡੇਟ ਆ ਉਹ ਵੱਧ ਚੁੱਕੀ ਹੈ, ਦਸ ਮਾਰਚ ਤੱਕ ਜਾ ਚੁੱਕੀ ਹੈ।
ਇਹਨੂੰ ਸ਼ੇਅਰ ਕਰ ਦਿਓ। ਹਾਂ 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 ਹਾਂ, ਬਿਲਕੁਲ।
ਕਿ ਮੇਰਾ ਖਿਆਲ ਹੈ ਵੀ ਇਕੱਲਾ ਹੀ ਮੈਨੂੰ ਨਹੀਂ ਹੋ ਸਕਦਾ, ਪਤਾ ਨਹੀਂ ਕਿੰਨੇ ਗ੍ਰੰਥੀ ਸਿੰਘਾਂ ਨੂੰ ਪਤਾ ਨਾ ਹੋਵੇ ਵੀ ਵੋਟਾਂ ਦੀ ਜਿਹੜੀ ਬਣਨ ਦੀ ਡੇਟ ਆ ਉਹ ਵੱਧ ਚੁੱਕੀ ਹੈ, ਦਸ ਮਾਰਚ ਜਾ ਤੱਕ ਜਾ ਚੁੱਕੀ ਹੈ। ਅਤੇ ਨਾਲ ਦੀ ਨਾਲ ਇਹ ਵੀ ਬੇਨਤੀ ਹੈ ਕਿ ਇੱਕ ਤਾਂ ਵੀਡੀਓ ਸ਼ੇਅਰ ਕਰ ਸ਼ੇਅਰ ਸ਼ੇਅਰ ਕਰ ਦਿਓ, ਔਰ ਜਿਹੜਾ ਕਿਰਤੀ ਖਾਲਸਾ ਚੈਨਲ ਸ਼੍ਰੀਮਾਨ ਸੰਤ ਬਾਬਾ ਅਮਰ ਸਿੰਘ ਜੀ ਕਿਰਤੀ ਜੀਆਂ ਦੇ ਨਾਂ 'ਤੇ ਬਣਿਆ ਹੋਇਆ, ਇਹਨੂੰ ਆਪਣੀਆਂ ਨਿੱਤ ਦੀਆਂ ਖਬਰਾਂ ਦੇਖਣ ਲਈ ਜਾਂ ਵਿਚਾਰਾਂ ਸੁਣਨ ਲਈ ਇਹ 'ਤੇ ਧਾਰਮਿਕ ਵਿਚਾਰਾਂ ਹੀ ਪਾਈਆਂ ਜਾਂਦੀਆਂ ਹਨ, ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹੂੰ।
ਅਤੇ ਦੂਸਰੀ ਬੇਨਤੀ ਹੈ ਕਿ ਪਿੰਡਾਂ ਵਿੱਚ ਸਾਰੇ ਗ੍ਰੰਥੀ ਸਿੰਘ, ਸਾਧੂ ਸੰਤ ਮਹਾਤਮਾ ਬੇਨਤੀਆਂ ਜ਼ਰੂਰ ਬੋਲਣ ਤਾਂ ਕਿ ਸੰਗਤਾਂ ਨੂੰ ਪਤਾ ਲੱਗ ਸਕੇ। ਅਤੇ ਦਸ ਮਾਰਚ ਕੋਈ ਬਾਹਲੀ ਦੂਰ ਨਹੀਂ ਹੈਗੀ, ਇਹ ਨੇੜੇ ਹੀ ਹੈ, ਹੈ ਨਾ। ਇਸ ਕਰਕੇ ਦਸ ਮਾਰਚ ਤੋਂ ਪਹਿਲਾਂ ਪਹਿਲਾਂ ਫਰਵਰੀ ਮਹੀਨੇ ਦੇ ਵਿੱਚ ਵਿੱਚ ਵੋਟਾਂ ਬਣਨੀਆਂ ਜ਼ਰੂਰੀ ਨੇ। ਅਤੇ ਜਿਨ੍ਹਾਂ ਨੂੰ ਇਹਨਾਂ ਦੀ ਫਾਰਮਾਂ ਦੀ ਲੋੜ ਹੈ ਉਹ ਆਪਣੇ ਆਪਣੇ ਹਲਕਿਆਂ ਦੇ ਵਿੱਚੋਂ ਫਾਰਮ ਲਓ। ਜੇ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਗਿਆਨੀ ਜੀ ਨਾਲ ਸੰਪਰਕ ਕਰ ਲਓ, ਸਾਡੇ ਨਾਲ ਸੰਪਰਕ ਕਰ ਲਓ। ਅਸੀਂ ਫਾਰਮ ਆਪਣੇ ਤੌਰ 'ਤੇ ਕੋਸ਼ਿਸ਼ ਕਰਾਂਗੇ ਕਿ ਸੇਵਾ ਵਿੱਚ ਵੰਡੇ ਜਾਣ, ਫਾਰਮ ਸੇਵਾ ਵਿੱਚ ਵੀ ਦੇ ਦਾਂਗੇ, ਕੋਈ ਨਹੀਂ, ਦਸ ਰੁਪਈਏ ਖਰਚਾ ਜੋ ਕਿੱਡੀ ਕੁ ਗੱਲ ਹੈ। ਇਸ ਕਰਕੇ ਪਰ ਵੋਟਾਂ ਜ਼ਰੂਰ ਬਣਾਓ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।